ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ।
ਆਪਾਂ ਸੁੱਕਾ ਝੋਨਾ ਲਾਇਆ, ਗਿਆਰਾਂ ਇੱਕੀ ਆ। ਆਵੇ ਵਧੀਆ ਖੜੀ ਆ, ਇਹ 'ਚ ਕੱਖ ਹੋਇਆ ਕਿਤੇ ਕਿਤੇ ਤੇ ਇਹਨੂੰ ਹੁਣ ਸਪਰੇਅ ਕਰਨੀ ਆ, ਲਿਆ ਕੇ ਕਰਦੇ। ਕੋਈ ਪੰਜ ਕੁ ਮਰਲੇ ਥਾਂ ਬੀਜ ਕੇ ਟਰੈਲ ਹੀ ਕਰਿਆ ਵੀਰੇ। ਇੱਦਾਂ ਵਿੱਚ ਇੱਦਾਂ ਦਾ ਖੜਾ, ਵਧੀਆ ਬੂਟਾ ਕਰਨ ਡਿਆ ਹੋਵੇ ਹੈਂ, ਵਧੀਆ ਵਾ। ਇਹਨੇ ਹੋ ਜਾਣਾ ਵਾ, ਕੁਛ ਨਹੀਂ ਇਹਨੂੰ ਹੋਇਆ ਅੱਜ, ਐਂ ਵਧੀਆ ਉੱਗਿਆ ਖੜਿਆ ਹੋਵੇ। ਇਹ ਹੈ ਛਿੱਟੇ ਦਾ ਵਾ, ਕੋਈ ਡਰਿੱਲ ਨਾਲ ਕਰਿਆ ਹੋਇਆ ਨਹੀਂ, ਟਰੈਲ ਹੀ ਆ ਵੀਰੇ। ਹੈਗੀ ਇਹ ਬਾਸਮਤੀ ਆ ਹੈਂ, ਇਹ ਬਾਸਮਤੀ ਲਾਈ ਹੋਈ ਆ। ਥੋੜ੍ਹਾ ਪਹਿਲਾਂ ਵੈਸੇ ਬੀਜਣਾ ਸੀ, ਲੇਟ ਹੋ ਗਏ ਵੈਸੇ। ਟਰੈਲ ਚਲੋ ਥੋੜ੍ਹਾ ਥਾਂ ਵਿਹਲਾ ਰੱਖਿਆ, ਇਹ 'ਚ ਟਰੈਲ ਹੋ ਜਾਊਗਾ ਹੈਂ। ਅਤੇ ਵਧੀਆ ਬਾਬੇ ਦੀ ਮਿਹਰ ਨਾਲ ਚੱਲ ਜਿੰਨਾ ਵੀ ਇਹਦੇ 'ਚੋਂ ਹੋ ਜੂਗੀ, ਬਾਸਮਤੀ ਆ ਅਤੇ ਇਹਦੇ ਨਾਲ ਆਪਾਂ ਨੂੰ ਇਹ ਤਾਂ ਹੋ ਜੂਗੇ ਕਿ ਕਾਮਯਾਬ ਹੈਗਾ ਹੈ ਨਾ, ਨਾਲੇ ਇਹਦੇ ਬਾਰੇ ਨੌਲੇਜ ਹੋ ਜੂਗੀ, ਜਾਣਕਾਰੀ ਮਿਲ ਜੂ ਆਪਾਂ ਨੂੰ, ਪਤਾ ਲੱਗ ਜੂ ਹੈ ਨਾ। ਆਪ ਦਾ ਝੋਨਾ ਇੱਕ ਸੌ ਦਸ, ਇਹਦੇ 'ਚ ਕੱਖ ਹੋਇਆ ਪਿਆ ਵੇ। ਇਹ ਢਾਈ ਕੁ ਕਨਾਲਾਂ ਥਾਂ 'ਚ ਹਰ ਸਾਲ ਹੁੰਦਾ ਵਾ। ਇਹ 'ਚ ਵੀਰੇ ਦਵਾਈਆਂ ਨਹੀਂ ਪਾਈਆਂ, ਪਹਿਲਾਂ ਵੀ ਵਹਾਈ ਚੰਗੀ ਤਰ੍ਹਾਂ ਕਰੀ, ਕਿਤੇ ਹੈ ਨਹੀਂ ਸੀ, ਪਤਾ ਨਹੀਂ ਕਿੱਥੋਂ ਆਉਂਦਾ ਇਹ ਆਵੇ ਸਾਰੇ ਚਾਹੇ ਇੱਥੋਂ ਲੈ ਕੇ ਨਾ ਇੱਧਰ ਨੂੰ ਆਵੇ। ਇਹ ਢਾਈ ਕੁ ਕਨਾਲਾਂ ਥਾਂ ਵਾ ਇਹਦੇ ਵਿੱਚ ਹੁੰਦਾ ਵਾ। ਇਹ ਮੈਂ ਤੁਹਾਨੂੰ ਪੁੱਟ ਕੇ ਦਿਖਾਉਣਾ, ਇੱਦਾਂ ਦਾ ਵਾ। ਆਹ ਦੇਖ ਲਓ, ਇੱਦਾਂ ਇਹਦਾ ਲੰਬਾ ਸਾਲਾ ਪੂਰਾ ਐਂ ਵਧੀਆ ਖੜਾ, ਦੇਖ ਲਓ। ਆਹ ਦੇਖ ਲਓ, ਇਹ ਇੰਝ ਆ ਸਾਰੀ ਤੁਹਾਨੂੰ ਜੀਰੀ 'ਚ ਦੇਖਦਾ ਹੋਣਾ, ਸਾਰੀ 'ਚ ਹੀ ਆ। ਯਾਨੀ ਕਿ ਇਹ ਦੋ ਕਿੱਲੇ ਆ, ਦੋਵਾਂ ਕਿੱਲਿਆਂ 'ਚੋਂ ਨਾ ਢਾਈ ਕਨਾਲਾਂ ਥਾਂ 'ਚ ਹੁੰਦਾ ਇਹ। ਇਹ ਸਵਾ ਕੁ ਕਨਾਲ ਇੱਕ ਕਿੱਲੇ 'ਚ ਆ ਅਤੇ ਸਵਾ ਇੱਕ 'ਚ ਹੈ ਨਾ, ਅਤੇ ਇਹ ਹੋ ਜਾਂਦਾ ਹਰ ਵਾਰੀ। ਆਹ ਦੇਖੋ ਇੱਥੇ ਵੀ ਆ, ਆਹ ਇਹਦੇ 'ਤੇ ਦਵਾਈ ਦੀ ਸਪਰੇਅ ਵੀ ਕਰੀ ਸੀ ਹੁਣ ਫਿਰ। ਹੁਣ ਦੇਖਦੇ ਹਾਂ ਨੋਮਨੀ ਗੋਲਡ ਅਤੇ ਹੋਰ ਕੋਈ ਲਿਆ ਕੇ ਸਨਕੋਰ ਵਗੈਰਾ ਅਤੇ ਪਾ ਕੇ ਦੇਖਦੇ ਹਾਂ ਭਲਾ ਉਹਦੇ ਨਾਲ ਫਰਕ ਪਊਗਾ। ਅਤੇ ਇਹ ਕੋਈ ਢਾਈ ਕਨਾਲਾਂ ਥਾਂ ਵਾ ਜਿਹਦੇ ਵਿੱਚ ਸਵਾ ਕਨਾਲ ਇੱਕ ਕਿੱਲੇ 'ਚੋਂ ਆ ਅਤੇ ਸਵਾ ਇੱਕ 'ਚੋਂ ਆ, ਜਿਹਦੇ 'ਚ ਇਹ ਹੁੰਦਾ ਵਾ। ਅਤੇ ਇਹ ਹਰ ਸਾਲ ਉਹੀ ਹੁੰਦਾ, ਦੇਖ ਲਓ। ਵਹਾਈ ਵੀ ਚੰਗੀ ਕਰੀ ਸੀ, ਗਾਹਣ ਵੀ ਵਧੀਆ, ਕੱਦੂ ਵਧੀਆ ਕੀਤਾ ਸੀ, ਪਰ ਇਹ ਸਾਲਾ ਫੇਰ ਹੋ ਜਾਂਦਾ ਹੈਂ। ਆਹ ਦੇਖ ਲਓ ਬੂਟਾ ਕਿੱਡਾ ਕਿੱਡਾ ਕਰਕੇ ਗਿਆ।
ਆਹ ਕਿੱਡਾ ਕਿੱਡਾ ਵੱਡਾ ਬੂਟਾ ਕਰੀ ਬੈਠਾ ਹੈਂ। ਬਹੁਤ ਵੱਡੇ ਵੱਡੇ ਬੂਟੇ ਹੋਏ ਨੇ ਇਹ 'ਚ। ਇਹ ਤਾਂ ਦਵਾਈ ਕਰਕੇ ਦੇਖਦੇ ਜੇ ਫਰਕ ਪਏਗਾ, ਨਹੀਂ ਤਾਂ ਲੇਬਰ ਲਾ ਕੇ ਫਿਰ ਕੱਢਣਾ ਪੈਣਾ। ਇਹ ਪਿਛਲੀ ਵਾਰ ਵੀ ਕੱਢਿਆ ਸੀ ਤਾਂ ਵੀ ਸਾਲਾ ਹੋ ਹੀ ਜਾਂਦਾ। ਇਹਦਾ ਹੋਰ ਵੀ ਆਵੇ, ਇੱਧਰ ਵੀ ਆ, ਦੇਖਦਾ ਹੋਣਾ ਤੁਹਾਨੂੰ। ਇਹ ਵੀਰੇ ਢਾਈ ਕੁ ਕਨਾਲਾਂ ਥਾਂ ਵਾ ਤੇ ਹੋਈ ਜਾਂਦਾ ਭੈਣ ਦੇ ਤਾਂ ਪਾਣੀ ਵੀ ਡੱਕ ਡੱਕ ਦੇਖਿਆ ਤਾਂ ਵੀ ਹੁੰਦਾ ਏ। ਇੱਕ ਤਾਂ ਯਾਰ ਪਾਣੀ ਦਾ ਹੋਵੇ ਡੱਕ ਦੇ ਘੱਟ, ਉਹ ਵੀ ਡੱਕਿਆ ਬਸ ਸਾਲਾ ਹੋ ਹੀ ਜਾਂਦਾ। ਦੇਖ ਲਓ ਕਿਵੇਂ ਖੜਾ ਝੋਨੇ ਨਾਲ, ਜੀਰੀ ਨਾਲੋਂ ਤਾਂ ਵੱਡਾ ਹੈਂ ਹੈ ਨਾ। ਅਤੇ ਇਹਦੀ ਅੱਜ ਲਿਆਉਂਦੇ ਹਾਂ ਦਵਾਈ, ਲਿਆਵਾਂਗੇ ਹੁਣ ਕਰਾਂਗੇ ਇਹਨੂੰ। ਅਤੇ ਕਈਆਂ ਦੀਆਂ ਬਾਈਆਂ ਦੀਆਂ ਵਧੀਆ ਖੜ੍ਹੀਆਂ ਜੀਰੀਆਂ ਸਾਰੀਆਂ, ਇਹ ਤਕਰੀਬਨ ਜੀਰੀ ਵਧੀਆ ਵਾ। ਬਸ ਨਾ ਇਹ ਥੋੜ੍ਹਾ ਜਿਹਾ ਥਾਂ ਜਿੱਥੇ ਕੱਖ ਆ ਇਹੀ ਲੱਗਦਾ ਮਾੜਾ ਜਿਹਾ ਇਹਨੂੰ ਅਜੇ ਰੇਹ ਪਾਉਣਾ, ਤੀਆ ਰੇਹ, ਦੋ ਰੇਹ ਪਾਏ ਇਹਨੂੰ, ਤੀਜਾ ਰੇਹ ਪਾਉਣਾ, ਉਹਦੇ ਨਾਲ ਹੋ ਜੂ ਸਹੀ। ਅਤੇ ਬਾਕੀ ਸਾਰੀਆਂ ਤਕਰੀਬਨ ਸਾਰੀ ਜੀਰੀ ਵਧੀਆ ਖੜ੍ਹੀ ਬਾਬੇ ਦੀ ਮਿਹਰ ਨਾਲ। ਆਹ ਦੇਖੋ ਗਾੜੀ ਵੀ ਆ, ਸਾਰੇ ਕੱਖ ਹੋਇਆ ਹੋਇਆ। ਆਹ ਵੇਖ ਲਓ, ਆਇਆ ਹੋਇਆ ਖੜਾ ਵਾ। ਹੁਣ ਇਹਨੂੰ ਕੱਢਾਂਗੇ ਜਾਂ ਇਹਨੂੰ ਦਵਾਈ ਕਰਕੇ ਫਿਰ ਵੇਖਦੇ ਜੇ ਮਰਿਆ ਦਵਾਈ ਨਾਲ, ਨਹੀਂ ਤਾਂ ਕੱਢਾਂਗੇ। ਕੱਢ ਕੇ ਅਤੇ ਫਿਰ ਚਲੋ ਵਧੀਆ ਜੀਰੀ ਨੂੰ ਰੇਹ ਪਾ ਦਾਂਗੇ, ਤੀਆ ਰੇਹ ਪਾ ਦਾਂਗੇ ਫਿਰ, ਕਿਉਂਕਿ ਆਪਾਂ ਉਨੇ ਦਿਨ ਉਹਦਾ ਕਰਕੇ ਰੁਕੇ ਸੀ, ਨਹੀਂ ਤਾਂ ਹੁਣ ਨੂੰ ਇਹਨੂੰ ਕੰਪਲੀਟ ਕਰ ਦੇਣਾ ਸੀ।
ਅੱਜ ਕੰਮ ਚੱਲੇ ਸੀ ਕਿਤੇ, ਉੱਦਾਂ ਹੁਣ ਬੱਦਲ ਵੀ ਹੋਇਆ ਵਾ ਤੇ ਜਾਣ ਡੇ ਸੀ, ਜ਼ਰੂਰੀ ਆ ਕੰਮ। ਆ ਕਾਦੀਆਂ ਆਏ ਸੀ, ਕੰਮ ਸੀ ਅੱਜ ਤੇ ਹੁਣ ਵਾਪਸ ਚੱਲੇ ਆ ਘਰ ਨੂੰ। ਤੇ ਕੰਮ ਗਿਆ ਹੋ, ਹੁਣ ਵਾਪਸ ਚੱਲੀਏ। ਹੁਣ ਜਾਣ ਡੇ ਆ। ਗਾੜੀ ਝੋਟਾ ਆਉਣ ਡਿਆ ਅੱਠ ਸੌ ਪਚਵੰਜਾ ਤੇ ਚ ਲੱਦਿਆ ਕਰਿਆ ਨਗਰ ਕੌਂਸਲ ਵਾਲਿਆਂ ਦਾ ਇਹਦਾ ਜੇ। ਆਹ ਗਾੜੀ ਤੁਹਾਨੂੰ ਦਿਖਾਉਂਦੇ, ਝੋਟੇ ਖੜੇ ਆ ਵੀ ਮੋਡੀਫਾਈ ਹੁੰਦੇ ਕਾਦੀਆਂ ਚ। ਤੇ ਆਹ ਆ ਛਪੰਜਾ ਵੀਹ ਖੜਾ।
ਤੇ ਹੁਣ ਜਾ ਰਹੇ ਆ। ਆਹ ਆਉਂਦਾ ਇੱਕ ਝੋਟਾ, ਇਹ ਵੀ ਪਤਾ ਨਹੀਂ ਇਹਦਾ ਕੀ ਬਣਾਇਆ ਸੋਨਾਲੀਕਾ ਦਾ। ਆ ਜੱਗਾ ਜੀ ਦੀ ਵਰਕਸ਼ਾਪ ਅੱਜ ਬੰਦ ਆ ਲੱਗਦਾ, ਕਿਤੇ ਗਏ ਨੇ ਜੱਗਾ ਬੌਸ ਟਰੈਕਟਰਾਂ ਦੇ। ਆ ਹੈਗਾ ਵਾ ਉਹਦੇ ਵਾਲਾ, ਇੱਥੇ ਲਾਈ ਸੀ ਜਵਾਰ ਵਾਲਾ ਵਾਹਣ ਆ। ਗੁੱਲੀਆਂ ਜਿਹੀਆਂ ਹੈ, ਰੂਟਾਵੇਟਰ ਫੇਰਿਆ ਪਰ ਦੋ ਵਾਰੀ, ਦੋ ਤਿੰਨ ਵਾਰੀ ਫੇਰਿਆ, ਪਰ ਉਹੋ ਜਿਹੀ ਗੱਲ ਨਹੀਂ ਬਣਦੀ। ਆਹ ਦੇਖ ਲਓ ਰੇਹ ਪਾਉਂਦੇ ਆ, ਉਹ ਪਏ ਬੋਰੇ ਆ। ਜੀਰੀ ਨੂੰ ਜੀਰੀਆਂ ਬਾਬੇ ਦੀ ਮਿਹਰ ਨਾਲ ਬਹੁਤ ਸੋਹਣੀਆਂ ਖੜੀਆਂ ਸਾਰੀਆਂ। ਆ ਇੱਧਰ ਵੀ, ਆ ਇੱਧਰ ਵੀ ਵਧੀਆ ਖੜੀਆਂ ਨੇ ਜੀਰੀਆਂ ਵੀਰੇ। ਇੱਦਾਂ ਦਰਖਤ ਜ਼ਰੂਰ ਲਾਓ ਤੇ ਇਹਨਾਂ ਦੀ ਛਾਂ ਚਾਹੀਦੀ ਆ, ਲੱਗੇ ਹੋਏ ਨੇ। ਆਹ ਸੋਲਾਂ ਬਾਨਵੇਂ ਆ, ਇੱਕ ਖਰੇ ਸੋਲਾਂ ਬਾਨਵੇਂ ਕਿ ਪੰਦਰਾਂ ਸੌ ਨੌ ਲਾਈ ਆ। ਆਹ ਦੇਖ ਲਓ, ਆਹ ਪਤਾ ਨਹੀਂ ਕਿਹੜੀ, ਇਹ ਬਾਹਲੀ ਕਾਲੀ ਆ, ਇਹਨੂੰ ਬਹੁਤ ਰੇਹ ਰਾਹ ਰੂ ਪਾਇਆ। ਤੇ ਸਾਰੀਆਂ ਬਾਬੇ ਦੀ ਮਿਹਰ ਨਾਲ ਵਧੀਆ। ਆ ਇੱਧਰ ਵੀ ਵਧੀਆ। ਆਹ ਬਾਸਮਤੀ ਠੋਕਤੀ ਬਾਈ ਨੇ। ਹੈਂ। ਆਹ ਲਾਗੇ ਗੁਆਂਢੀਆਂ ਦੀ ਜੀਰੀ ਆਵੇ, ਇਹਦੇ 'ਚ ਵੀ ਦੇਖੋ ਕੱਖ ਕਿਵੇਂ ਆ। ਜੀਰੀਆਂ ਤਕਰੀਬਨ ਸਾਰੀਆਂ 'ਚ ਹੀ ਕੱਖ ਹੋਇਆ, ਕੋਈ ਬਿਰਲਾ ਬਿਰਲਾ ਬਚਿਆ ਜਿਹਦੇ ਨਹੀਂ ਹੋਇਆ, ਨਹੀਂ ਤਾਂ ਕੱਖ ਤਾਂ ਬਾਈ ਸਾਰਿਆਂ ਦੇ ਹੋਇਆ। ਇਹਦੇ 'ਚ ਦੇਖੋ ਜਿਵੇਂ ਸਾਲਾ ਐਂ ਚੜਿਆ ਪਿਆ, ਜਿਵੇਂ ਉਹ ਹੁੰਦਾ ਵਾ ਆਪ ਬੀਜਿਆ ਹੁੰਦਾ ਗਿੰਨੀ ਘਾਹ ਸਮਾਂਕ ਜਿਹਾ, ਹਨਾ। ਤੇ ਉੱਦਾਂ ਵੈਸੇ ਜੀਰੀਆਂ ਸਾਰੀਆਂ ਵਧੀਆ ਖੜੀਆਂ। ਆ ਦੇਖ ਲਓ ਆਪਣੀਆਂ, ਆਹ ਇੱਕ ਸੌ ਦਸ ਵਾ। ਇਹਦੇ 'ਚ ਵੀ ਸਾਲੀ 'ਚ ਢਾਈਆਂ ਕੁ ਤੁਹਾਨੂੰ ਇਹ 'ਚ ਢਾਈ ਕੁ ਕਨਾਲਾਂ ਥਾਂ ਜਿਹਦੇ 'ਚ ਕੱਖ ਹੁੰਦਾ, ਬਾਕੀ 'ਚ ਨਹੀਂ ਹੁੰਦਾ। ਬਾਕੀ ਬਾਬੇ ਦੀ ਮਿਹਰ ਨਾਲ ਬਹੁਤ ਸੋਹਣੀ ਆ, ਐ ਐਂਡ the and ਬਹੁਤ ਸੋਹਣੀ ਜੀਰੀ ਪਈ ਆਪਣੀ, ਵਧੀਆ ਇੱਕ ਸੌ ਦਸ ਆ। ਲਾਗੇ ਵੀ ਆਹ ਕੱਖ ਵੇਖੋ ਤੁਸੀਂ, ਘੈਂਟ ਆ, ਜਿਵੇਂ ਪੱਠੇ ਨਹੀਂ ਵੱਢਣੇ ਹੁੰਦੇ, ਵੱਢ ਲਏ ਬੰਦਾ ਉਹ ਚੰਗੇ ਇਹਨਾਂ ਨਾਲੋਂ ਤਾਂ। ਹੂੰ ਤੇ ਵਧੀਆ ਖੜੀ ਆ ਬਾਬੇ ਦੀ ਮਿਹਰ ਨਾਲ। ਹੂੰ ਮਾੜਾ ਜਿਹਾ ਕੰਮ ਗਏ ਸੀ, ਉੱਥੋਂ ਵਾਪਸ ਆ ਗਏ ਆ। ਤੇ ਇਹ 'ਚ ਪਾਣੀ ਛੱਡਾਂਗੇ, ਹੁਣ ਲਾਈਟ ਆਉਣੀ ਹੈ। ਹੁਣ ਲਾਈਟ ਆਊਗੀ ਸਵੇਰੇ ਡੇਢ ਵਜੇ, ਕੱਲ੍ਹ ਡੇਢ ਵਜੇ ਆਊਗੀ ਤੇ ਡੇਢ ਵਜੇ ਪਾਣੀ ਛੱਡਾਂਗੇ। ਹੁਣ ਅੱਜ ਆਉਂਦੀ ਆ, ਇੱਕ ਕੱਲ੍ਹ ਨੂੰ ਆਉਣੀ, ਕੱਲ੍ਹ ਨਾਲੇ ਡਬਲ ਵੀ ਆਊਗੀ, ਹੈ ਨਾ। ਆਹ ਕਿਸਾਨ ਵੀਰ ਨੇ ਲਾਇਆ ਦੋ ਛੱਡੀਆਂ, ਦੇਖ ਲਓ ਪਾਣੀ ਕਿਵੇਂ ਆਉਂਦਾ, ਜਿਵੇਂ ਸਾਲੀ ਨਹਿਰ ਵੱਢੀ ਹੁੰਦੀ। ਜਿਵੇਂ ਹੁਣ ਆਹ ਉੱਚੀਆਂ ਜ਼ਮੀਨਾਂ, ਇਹਨਾਂ ਨੂੰ ਵੀ ਸਰਕਾਰ ਜਿਵੇਂ ਪਾਣੀ ਪਹੁੰਚਾਵੇ ਨਾ, ਜਿੱਥੇ ਸੂਬਿਆਂ ਦਾ ਕੱਸੀਆਂ ਦਾ ਪਾਣੀ ਨਹੀਂ ਪਹੁੰਚਦਾ, ਉੱਥੇ ਉੱਚੀਆਂ ਪੱਖਾਂ ਪੱਖੇ ਪੁੱਖੇ ਦਾ ਅਰੇਂਜਮੈਂਟ ਤਰੀਕੇ ਨਾਲ ਪਹੁੰਚਾਵੇ, ਹੈ ਨਾ। ਅਤੇ ਆਪਣਾ ਥੱਲੇ ਵਾਲਾ ਪਾਣੀ ਬਚੂ ਜ਼ਮੀਨੀ, ਹੈ ਨਾ, ਜਿਹੜਾ ਆਪਾਂ ਲਾਉਂਦੇ। ਨਾਲੇ ਉਹ ਉਹ 'ਚ ਤੱਤ ਬਾਹਲੇ ਹੁੰਦੇ ਨੇ ਨਾ। ਆਹ ਜੀਰੀ ਲਈ ਕਿੰਨਾ ਵਧੀਆ ਪਾਣੀ ਆ ਉਹ, ਹੈ ਨਾ। ਅਤੇ ਆਹ ਹੁਣ ਦੋ ਮੋਟਰਾਂ ਛੱਡੀਆਂ ਨੇ, ਫਿਰ ਪਾਣੀ ਪੂਰਾ ਹੁੰਦਾ। ਤੇ ਸੋ ਇਹ ਨੇ ਤੇ ਚਲੋ ਜੀਰੀਆਂ ਬਾਬੇ ਦੀ ਮਿਹਰ ਨਾਲ ਸੋਹਣੀਆਂ ਖੜੀਆਂ ਨੇ। ਆਹ ਦੇਖ ਲਓ, ਆਹ ਵੀ ਕੱਖ ਕਿਵੇਂ ਹੋਇਆ ਸਾਲਾ, ਹਰ ਇੱਕ ਦੀ ਜੀਰੀ ਕਿਵੇਂ ਕੱਖ ਚੜਿਆ ਪਿਆ। ਆਹ ਦੇਖ ਲਓ, ਬਾਹਲਾ ਹੀ ਆ ਬਣੀ ਆ ਕੱਖ ਹਨਾ, ਬਹੁਤ ਜ਼ਿਆਦਾ ਹੋਇਆ ਪਿਆ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।